ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਸਾਡੇ ਪਿੰਡ ਮਹਿਰਾਜ ਪੱਤੀ ਕਰਮਚੰਦ ਬਾਈ ਕਾਲੇ ਦੇ ਘਰੋਂ ਤੁਹਾਨੂੰ ਦੋ ਨਗ ਦਿਖਾ ਰਹੇ ਆ। ਇੱਕ ਮਿੱਤਰੋ ਤਾਜੀ ਸੂਈ ਵਹਿੜ ਆ, ਇੱਕ ਸੂਣ ਵਾਲੀ ਵਹਿੜ ਹੈ। ਦੋਨੇ ਨਗ ਚੰਗੇ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਹਿਲੇ ਨੰਬਰ ਤੇ ਜਿਹੜੀ ਤਾਜੀ ਸੂਈ ਆਪਾਂ ਗੱਲ ਕਰੀਏ, ਥਣ ਲੇਵੇ ਦੀ ਪੂਰੀ ਸਾਫ਼ ਤੇ ਕੱਦ ਨਾਰਮਲ ਆ, ਕੋਈ ਬਾਹਲਾ ਵੱਡਾ ਨਹੀਂ ਤੇ ਨਾ ਹੀ ਮਿੱਤਰੋ ਬਾਹਲਾ ਛੋਟਾ ਹੈ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ।
ਠੀਕ ਹੈ ਸਿਹਤਾਂ?
ਜਮਾਂ।
ਸੂਆ ਕਿਹੜਾ ਜੀ ਇਹਦਾ ਪਹਿਲਾਂ?
ਸੂਆ ਦੂਜਾ ਸੂਈ ਹੈ ਜੀ।
ਦੂਜਾ ਸੂਆ ਸੂਈ ਹੈ। ਕਦੋਂ ਕੁ ਦੀ ਸੂਈ ਵੀ ਆ?
ਸੂਈ ਨੂੰ ਚੌਥਾ ਦਿਨ ਹੈ ਜੀ।
ਬੱਚਾ ਮਗਰ?
ਬੱਚਾ ਉਹ ਬੱਚਾ ਜੀ।
ਬੱਚਾ। ਦੁੱਧ ਕਿੰਨਾ ਕੁ ਹੋਊ?
ਦੁੱਧ ਹੁਣ 16 ਕਿਲੋ ਚ ਹੁੰਦਾ ਜੀ।
16। ਤੇ ਰੇਟ ਕੀ ਕਰਤਾ? ਫੇਰ ਹੀ ਤੋਰਾਂਗੇ ਜੀ।
ਰੇਟ 70 ਹੈ, ਦੇਵਾਂਗੇ 65 ਦੀ।
ਓਕੇ, ਤੋਰੋ ਫਿਰ ਇੱਕ ਮਿੰਟ। ਮੁੱਲ ਬਾਈ ਨੇ 70 ਕਰਿਆ ਤੇ ਮਾਣ ਤਾਣ 70 ਦੇ ਵਿੱਚੋਂ ਹੋ ਜਾਊਗਾ।
ਬਸ 65 ਦਾ ਹਾਂ।
65 ਦੀ ਬਾਈ ਕਹਿੰਦਾ ਵੀ ਹਾਂ ਨਾ ਹੀ ਕਰਨੀ ਆ। ਪੂਰੀ ਸਾਫ ਆ ਲੇਵੇ ਦੀ। ਮੋੜ ਲਾ, ਇੱਥੇ ਮੋੜ ਲਓ ਜੀ ਬਸ। ਹਾਂਜੀ, ਪਹਿਲਾਂ ਨੇ ਚੰਗਾ ਦੁੱਧ ਕੱਢਿਆ ਪਾ?
ਪਹਿਲਾਂ ਨੇ 20 ਕਿਲੋ ਦਿੱਤਾ ਜੀ।
ਓਕੇ। ਥਣਾਂ ਦੀ ਫੇਰ ਆਪਾਂ ਕਹਿੰਦੇ ਮਿੱਤਰੋ ਪੂਰੀ ਸਾਫ ਹੈ। 4-5 ਦਿਨਾਂ ਦੀ ਸੂਈ ਵੀ ਆ। 16 ਲੀਟਰ ਬਾਈ ਕਹਿੰਦਾ ਵੀ ਜਿਹੜਾ ਦੁੱਧ ਤਿਆਰ ਹੈ। ਮਗਰ ਬੱਚਾ ਹੈ। ਰੇਟ ਬਾਈ ਨੇ 70 ਕਰਿਆ, 65 ਦੀ ਹਾਂ ਨਾ ਬਾਈ ਕਹਿੰਦੇ ਵੀ ਕਰਾਂਗੇ। ਤੇ ਦੂਜੇ ਨੰਬਰ ਤੇ ਸੋਹਣੇ ਸਰੀਰ ਦੀ, ਥਣ ਲੇਵੇ ਦੀ ਪੂਰੀ ਸਾਫ।
ਠੰਡੀ ਸੀ ਯਾਰ, ਸਾਫ਼।
ਠੀਕ ਹੈ।
ਜਿਵੇਂ ਮਰਜ਼ੀ ਨਿਆਣਾ ਪਾ ਜਾਣਾ ਪਾ।
ਓਕੇ, ਇਹਦਾ ਸੂਆ ਜੀ?
ਇਹ ਵੀ ਸੂਆ ਦੂਜਾ ਸੂਈ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦੇਣੇ 10 ਪਏ ਜੀ।
ਤੋਰੋ ਜੀ ਇਹਨੂੰ ਵੀ। 8-10 ਦਿਨਾਂ ਦੀ ਮਿੱਤਰੋ ਕੱਚੀ ਹੈ। ਥਣ ਲੇਵੇ ਦੀ ਪੂਰੀ ਸਾਫ ਹੈ। ਦੁੱਧ ਕੱਢ ਦੂਗੀ 20 ਬਾਈ 25, ਹੈ ਨਾ? ਸਰੀਰ ਦੀ ਬਣਤਰ ਬਹੁਤ ਚੰਗੀ ਹੈ।
ਪਹਿਲਾਂ ਨੇ 22-23 ਕਿਲੋ ਦਿੱਤਾ ਜੀ, ਦੁੱਧ ਦੇਊਗੀ 30 ਕਿਲੋ।
ਓਕੇ, ਬਹੁਤ ਸਾਫ, ਹਜੇ ਕੱਚੀ ਬਹੁਤ ਹੈ। ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਵੀ ਬਹੁਤ ਸੋਹਣੀ ਆ। ਰੰਗ ਵੀ ਮਿੱਤਰੋ ਬਹੁਤ ਚੰਗਾ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਦੋਨੇ ਨਗ ਚੰਗੇ ਆ। ਜਿਹੜੇ ਵੀ ਭਰਾ ਨੂੰ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ। ਤੇ ਗੁਲਾਬੀ ਮਿੱਤਰੋ ਥਣ ਹੈ, ਲੇਵੇ ਦੀ ਪੂਰੀ ਸਾਫ ਹੈ। ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਵੀ ਬਹੁਤ ਚੰਗੀ ਆ। 8-10 ਦਿਨਾਂ ਦੀ ਹਜੇ ਕੱਚੀ ਆ। ਰੇਟ ਕੀ ਕਰਤਾ ਜਿਹਦਾ ਫਿਰ?
ਰੇਟ ਲੱਖ ਰੁਪਏ ਦਾ।
ਹਾਂਜੀ?
ਲੱਖ।
ਲੱਖ ਰੁਪਿਆ, ਮਾਣ ਤਾਣ ਹੋ ਜੂ?
1000 2000 ਦਾ ਮਾਣ ਤਾਣ।
ਲੱਖ ਚੋਂ 1000 2000 ਦਾ ਹੀ ਮਾਣ ਤਾਣ ਹੋ। ਠੀਕ ਹੈ। ਠੰਡੀ ਸੀਲ?
ਠੰਡੀ ਸੀ, ਜਿਵੇਂ ਮਰਜ਼ੀ ਪੁੱਛ।
ਓਕੇ।
ਨਿਆਣਾ ਪਾ ਜਾਣਾ ਪਾ।
ਠੀਕ ਹੈ। ਫੋਨ ਨੰਬਰ ਬੋਲ ਦਿਓ ਜੀ ਆਪਣਾ। ਨੰਬਰ ਹੈ ਜੀ ਬਾਈ ਦਾ 8725003797, 8725003797 ਬਾਈ ਦਾ ਫੋਨ ਨੰਬਰ ਹੈ। ਸੋ ਦੋਨੇ ਨਗ ਚੰਗੇ ਆ। ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੇ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਸੋ ਮਿਹਰਬਾਨੀ।